ਕੈਲਗਰੀ 'ਚ ਇੱਕ Punjabi ਬੱਸ ਡਰਾਈਵਰ ਅਮਨਦੀਪ ਹੁੰਜਣ ਨੇ ਇੱਕ ਬਹਾਦਰੀ ਭਰਿਆ ਕਾਰਨਾਮਾ ਕੀਤਾ ਹੈ, ਜਿਸ ਦੇ ਕਰਕੇ ਚਾਰੇ ਪਾਸੇ ਉਸ ਦੀ ਸ਼ਲਾਘਾ ਹੋ ਰਹੀ ਹੈ। ਬੱਸ ਡਰਾਈਵਰ ਅਮਨਦੀਪ ਨੇ ਇੱਕ ਲੜਕੀ ਦੀ ਇੱਜ਼ਤ ਬਚਾਈ ਹੈ। ਇਸ ਤੋਂ ਬਾਅਦ ਪੁਲਿਸ ਵਿਭਾਗ ਅਮਨਦੀਪ ਦੀ ਕਾਫੀ ਪ੍ਰਸ਼ੰਸਾ ਕਰ ਰਿਹਾ ਹੈ। Canada ਦੇ ਕੈਲਗਰੀ 'ਚ ਇੱਕ Punjabi ਡਰਾਈਵਰ ਇਹਨਾਂ ਦਿਨਾਂ 'ਚ ਸੁਰਖੀਆਂ 'ਚ ਹੈ। ਹੋਵੇ ਵੀ ਕਿਉਂ ਨਾ, ਉਸਨੇ ਕੰਮ ਹੀ ਅਜਿਹਾ ਕੀਤਾ ਹੈ। ਕੈਲਗਰੀ ਵਿੱਚ ਇੱਕ ਡਰਾਈਵਰ ਨੇ ਮੌਕੇ ਉੱਤੇ ਹਿੰਮਤ ਤੇ ਸਮਝਦਾਰੀ ਦਿਖਾ ਕੇ ਕੁੜੀ ਦੀ ਇੱਜ਼ਤ ਬਚਾਈ। ਰਾਤ ਸੈਂਡਸਟਨ ਦੇ ਬਾਕਸਾਈਜ਼ਰ ਬੋਲੋਵੀਅਰਡ ਸੜਕ ਵਿਚਕਾਰ ਇੱਕ ਲੜਕੇ ਨੇ ਸੜਕ ਉੱਤੇ ਇੱਕ ਕੁੜੀ ਦੀ ਇੱਜ਼ਤ ਲੁੱਟਣ ਦੀ ਕੋਸ਼ਿਸ਼ ਕੀਤੀ। ਉਕਤ ਕੁੜੀ ਤਕਰੀਬਨ ਪੌਣੇ ਗਿਆਰਾਂ ਵਜੇ ਰਾਤ ਨੂੰ ਇੱਕ ਬੱਸ 'ਚੋਂ ਉਤਰੀ ਸੀ। ਇੱਕ ਲੜਕਾ ਉਸ ਵੱਲ ਵਧਿਆ। ਉਸਨੇ ਲੜਕੀ ਨੂੰ ਸੜਕ ਉੱਤੇ ਧੱਕਾ ਦਿੱਤਾ ਤੇ ਉਸ ਨਾਲ ਅਸ਼ਲੀਲ ਹਰਕਤਾਂ ਕਰਨ ਲੱਗਾ। ਇਹ ਸਭ ਕੁਝ ਦੇਖ ਕੇ ਬੱਸ ਡਰਾਈਵਰ ਅਮਨਦੀਪ ਹੁੰਜਣ ਨੇ ਬੱਸ ਰੋਕੀ ਅਤੇ ਦੌੜ ਕੇ ਕੁੜੀ ਕੋਲ ਪਹੁੰਚਿਆ। ਉਸਨੇ ਕੁੜੀ ਕੋਲੋਂ ਪੁੱਛਿਆ ਕਿ ਉਸ ਨੂੰ ਮਦਦ ਚਾਹੀਦੀ ਹੈ। ਅਮਨਦੀਪ ਲੜਕੇ ਵੱਲ ਗਿਆ ਤੇ ਉਹ ਉਸ ਨੂੰ ਦੇਖ ਕੇ ਦੌੜ ਗਿਆ। ਅਮਨਦੀਪ ਨੇ ਪੁਲਿਸ ਤੇ ਐਂਬੂਲੈਂਸ ਨੂੰ ਕਾਲ ਕੀਤੀ। ਇਸ ਦੌਰਾਨ ਉਹ ਪੀੜਤ ਕੁੜੀ ਨੂੰ ਆਪਣੀ ਬੱਸ ਵਿੱਚ ਲੈ ਕੇ ਪੁਲਿਸ ਦਾ ਇੰਤਜ਼ਾਰ ਕਰਦਾ ਰਿਹਾ।
She told me the guy punched on the nose and doing something wrong, like sexually assaulted.
Police ਦੇ ਆਉਣ ਤੱਕ ਉਸਨੇ ਕੁੜੀ ਨੂੰ ਕੰਬਲ ਦਿੱਤਾ ਅਤੇ ਪਾਣੀ ਪਿਲਾ ਕੇ ਸ਼ਾਂਤ ਕਰਨ ਦੀ ਕੋਸ਼ਿਸ਼ ਵੀ ਕੀਤੀ। ਕੈਲਗਰੀ ਟ੍ਰਾਂਜ਼ਿਟ ਸੇਫਟੀ ਦੇ ਹੈੱਡ ਨੇ ਦੱਸਿਆ ਕਿ ਜੇਕਰ ਅਮਨਦੀਪ ਮੌਕੇ ਉੱਤੇ ਨਾ ਪਹੁੰਚਦਾ ਤਾਂ ਕੁੜੀ ਨਾਲ ਬਹੁਤ ਕੁਝ ਮਾੜਾ ਵੀ ਹੋ ਸਕਦਾ ਸੀ।
They pay attention to unusual, suspicious incidents, uh, incidents that could impact public safety, and uh, they report those incidents through uh, bus uh, uh, into our operations control center.
Amandeep ਦੇ ਬੌਸ ਨੇ ਵੀ ਉਸ ਦੀ ਹਿੰਮਤ ਭਰੇ ਕੰਮ ਦੀ ਸ਼ਲਾਘਾ ਕੀਤੀ ਹੈ।
A very uh, traumatic incident for anyone to go through. Uh, physically, she's doing fine, and we've been in touch with her today.
Calgary ਵਿੱਚ ਪੁਲਿਸ ਵਿਭਾਗ ਅਤੇ ਹੋਰ ਵੀ ਸਭ ਮੀਡੀਆ ਪਰਸਨ ਇਸ ਦੀ ਸ਼ਲਾਘਾ ਕਰ ਰਹੇ ਨੇ। Bureau report, channel Punjabi.